ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ salwar ਵਿੱਚ ਵਲ ਪਾਉਣੇ ਸਿੱਖਾਂਗੇ ਵੀ ਕਿੱਦਾਂ ਆਪਾਂ ਵਲ ਪਾਈਏ, ਆਪਣੀ salwar ਘੁੰਮੇ ਵੀ ਨਾ ਅਤੇ ਬੈਲਟ ਵੀ ਸੈੱਟ ਆ ਜਾਵੇ ਬਿਲਕੁਲ। ਦੇਖੋ, ਆਪਾਂ ਦੋਨੇ ਹੀ ਆਸਣ ਰੱਖ ਲੈਣੇ ਨੇ। ਆਹ ਦੇਖੋ, ਆਸਣ ਰੱਖ ਕੇ ਇੱਕ ਆਸਣ ਜਿਹੜਾ ਕੋਈ ਮਰਜ਼ੀ ਲੈ ਲਓ। ਇੱਥੋਂ ਸੈਂਟਰ 'ਚੋਂ 16 ਇੰਚ ਦਾ ਨਿਸ਼ਾਨ ਇੱਧਰ ਲਗਾਵਾਂਗੇ, 16 ਇੰਚ ਦਾ ਹੀ ਨਿਸ਼ਾਨ ਆਪਾਂ ਇੱਧਰ ਲਗਾ ਲਾਂਗੇ। ਜਿਹੜਾ ਆਪਾਂ 16 ਇੰਚ ਦਾ ਨਿਸ਼ਾਨ ਲਗਾਇਆ, ਇਸ ਤੋਂ ਬਾਅਦ ਆਪਾਂ ਇੱਥੋਂ 2.5 ਇੰਚ ਦਾ ਨਿਸ਼ਾਨ ਲਗਾ ਲਾਂਗੇ। ਮਤਲਬ ਆਪਾਂ ਇੱਥੇ ਤੱਕ ਵਲ ਪਾਉਣੇ ਨੇ, 2.5 ਇੰਚ ਇੱਧਰੋਂ ਤੇ 2.5 ਇੰਚ ਇੱਧਰੋਂ। ਹੁਣ ਜਿੱਥੇ ਆਪਾਂ ਨਿਸ਼ਾਨ ਲਗਾਇਆ ਉਹ ਪੱਲਾ ਛੱਡ ਕੇ ਦੂਜੀ ਸਾਈਡ ਆਪਾਂ ਵਲ ਪਾਉਣੇ ਸਟਾਰਟ ਕਰਾਂਗੇ। ਇੱਥੋਂ ਆਪਾਂ 1 ਜਾਂ 1.5 ਇੰਚ ਦਾ ਗੈਪ ਛੱਡਣਾ ਹੁੰਦਾ, ਇੱਥੋਂ 1.5 ਦਾ ਛੱਡ ਲਓ, 1.5 ਦਾ ਹੀ ਇੱਧਰ ਅਤੇ 1.5 ਦਾ ਹੀ ਇੱਧਰ, ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਵਲ ਪਾਉਣੇ ਸਟਾਰਟ ਕਰਾਂਗੇ। ਵਲ ਜਿੱਥੇ ਆਪਣੀ ਆ ਮਸ਼ੀਨ ਹੁੰਦੀ ਹੈ ਇੱਥੋਂ ਚੱਕ ਕੇ ਪਾ ਲਿਆ ਕਰੋ ਇੱਦਾਂ, ਫਿਰ ਬਿਲਕੁਲ ਸਹੀ ਆ ਜਾਂਦੇ ਆ ਵਲ। ਅਤੇ ਬਾਹਲੀ ਦੂਰ ਦੂਰ ਵੀ ਨਾ ਪਾਇਆ ਕਰੋ, ਬਾਹਲੀ ਨੇੜੇ ਵੀ ਨਾ ਪਾਇਆ ਕਰੋ। ਇਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਪੱਟਾਂ ਦਾ ਗੈਪ ਆਇਆ ਹੁੰਦਾ, ਆਪਾਂ ਵਿੱਚ ਲਾਏ ਹੁੰਦੇ ਨੇ, ਇਹਦਾ ਆਪਾਂ ਹਾਫ ਕਰ ਲੈਣਾ ਹੁੰਦਾ। ਇਹ ਜਿਹੜਾ ਆਪਣਾ ਵਲ ਆਊਗਾ ਇਹ ਆਪਣੇ ਸੈਂਟਰ 'ਚ ਆਉਣਾ ਚਾਹੀਦਾ ਹੁੰਦਾ, ਫਿਰ ਆਪਣੀ salwar ਆ ਜਿਹੜੀ ਬਿਲਕੁਲ ਸਿੱਧੀ ਰਹਿੰਦੀ ਆ। ਇੱਥੇ ਆਪਾਂ ਪਲੇਟ ਪਾ ਲਾਂਗੇ ਇੱਕ, ਇੱਦਾਂ ਇਹਨੂੰ ਹਾਫ ਕਰਕੇ ਅੱਧੇ ਇੰਚ ਦੀ ਇੱਦਾਂ ਪਲੇਟ ਪਾ ਲਾਂਗੇ। ਫਿਰ ਆਪਾਂ ਨੂੰ ਨਿਸ਼ਾਨੀ ਰਹੂਗੀ ਵੀ ਇਹ ਜਿਹੜਾ ਵਲ ਆ 7ਵਾਂ ਜਾਂ 8ਵਾਂ ਵਲ ਹੋਣਾ ਚਾਹੀਦਾ ਇਹ ਆਪਣਾ। ਇਸ ਤਰ੍ਹਾਂ ਹੁਣ ਇਹ ਆਪਣਾ ਵਲ ਆ ਜਿਹੜਾ 9ਵਾਂ ਵਲ ਵੀ ਹੋਵੇ ਜਿਵੇਂ ਕੋਈ ਗੱਲ ਨਹੀਂ, ਪਰ ਉਦੋਂ ਪਹਿਲਾਂ ਨਹੀਂ ਇਹ ਆਉਣਾ ਚਾਹੀਦਾ, ਕਿਉਂਕਿ ਇਹ ਸੈਂਟਰ 'ਚ ਆਪਾਂ ਰੱਖਣਾ ਹੁੰਦਾ ਵਲ ਨੂੰ।
ਜਿਵੇਂ ਆ ਵਿੱਚ ਸਿਉਣ ਆ ਜਾਂਦੀ ਹੁੰਦੀ ਆ, ਇੱਥੋਂ ਨਾ ਵਲ ਚੱਕਿਆ ਕਰੋ, ਇੱਦੋਂ ਥੋੜ੍ਹਾ ਜਿਹਾ ਗਾਹਾਂ ਚੱਕ ਲਿਆ ਕਰੋ ਇਸ ਤਰ੍ਹਾਂ। ਹੁਣ ਆਪਾਂ ਵਲ ਗਿਣ ਲਾਂਗੇ ਵੀ ਕਿੰਨੇ ਹੋ ਗਏ। 1 2 3 4 5 6 7 8 'ਤੇ ਆਪਣਾ ਉਹ ਵਲ ਆਹ ਦੇਖ ਲਓ 7 'ਤੇ ਆ ਗਿਆ। ਇਸ ਤਰ੍ਹਾਂ ਆਪਾਂ ਇਹਨੂੰ ਸੈਂਟਰ 'ਚ ਰੱਖ ਲਾਂਗੇ। ਫਿਰ ਆਪਣਾ ਬਿਲਕੁਲ ਫਿੱਟ ਆ ਜਾਂਦੀ ਆ ਜਿਹੜੀ ਬੈਲਟ ਲਗਾਉਣੀ ਹੁੰਦੀ ਆ। ਆਹ ਦੇਖੋ, ਆਹ ਦੂਜਾ ਨਿਸ਼ਾਨ ਆ ਗਿਆ ਵੀ ਇੱਥੇ ਤੱਕ ਆਪਾਂ ਵਲ ਪਾਉਣੇ ਨੇ। ਸੇਮ ਹੀ ਆਪਾਂ ਦੂਏ ਪਾਸੇ ਵਲ ਪਾਵਾਂਗੇ ਇੱਦਾਂ ਹੀ। ਪਹਿਲਾਂ ਆਪਾਂ ਉਹਦਾ ਹਾਫ ਕਰ ਲੈਂਦੇ ਹਾਂ ਪੱਟ ਦਾ, ਉੱਥੇ ਪਲੇਟ ਪਾ ਆਉਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਆਪਣਾ ਵਿਚਾਲੜਾ ਵਲ ਇਸ ਤਰ੍ਹਾਂ। ਹਲਕੀ salwar 'ਤੇ ਤਾਂ ਇਹ 7 'ਤੇ ਵਲ ਆ ਜਾਂਦਾ ਆਪਣਾ, ਪਰ ਜਦੋਂ ਆਪਣੀ salwar ਭਾਰੀ ਹੁੰਦੀ ਆ ਤਾਂ ਉਦੋਂ ਇਹ ਵਲ 9 'ਤੇ ਵੀ ਚਲਿਆ ਜਾਂਦਾ, ਕੋਈ ਗੱਲ ਨਹੀਂ, ਫਿਰ ਵੀ ਬਿਲਕੁਲ ਸੈਂਟਰ 'ਚ ਹੀ ਆਊਗਾ ਇਹ ਆਪਣਾ ਵਲ। ਬਸ ਇਸ ਤਰ੍ਹਾਂ ਇੱਥੋਂ ਚੱਕ ਚੱਕ ਕੇ ਵਲ ਪਾਈ ਜਾਣੇ।
ਚਾਰ ਵਲ ਹੋ ਗਏ, ਪੰਜਵਾਂ, ਛੇਵਾਂ ਤੇ ਆਹ ਆਪਣਾ ਆ ਗਿਆ ਸੱਤਵਾਂ ਵਲ, ਜਿਹੜਾ ਆਪਾਂ ਨੇ 7 ਤੇ ਪਾਉਣਾ ਇੱਦਾਂ। ਇੱਥੋਂ ਹੀ ਆਪਣੀ ਕਰੀਜ਼ ਬਣਨੀ ਹੁੰਦੀ ਆ, ਬਿਲਕੁਲ ਹੀ ਸੈਂਟਰ 'ਚ ਰੱਖਦਾ ਆਪਣੀ ਮੂਹਰੀ ਨੂੰ। ਹਾਂਜੀ, ਹੁਣ ਮੈਂ ਤੁਹਾਨੂੰ ਬੈਲਟ ਜੜ ਕੇ ਦਿਖਾਉਣੀ ਹੈ ਇਹਦੇ 'ਤੇ। ਆਹ ਦੇਖੋ, ਮੂਹਰਲਾ ਪਾਸਾ ਮੂਹਰੇ ਰੱਖ ਕੇ ਇੱਦਾਂ ਸਿਉਣ ਨਾਲ ਸਿਉਣ ਜੋੜ ਲੈਣੀ ਆ, ਫਿਰ ਆਪਾਂ ਸਿਲਾਈ ਮਾਰਨੀ ਸ਼ੁਰੂ ਕਰ ਦੇਣੀ ਇੱਥੋਂ। ਹੁਣ ਆਹ ਦੇਖੋ, ਆਪਾਂ ਇਹਦਾ ਸੈਂਟਰ ਕਰ ਲੈਣਾ ਹੁੰਦਾ, ਜਿਹੜਾ ਇੱਧਰਲਾ ਇਹ ਹੈਗਾ, ਇਹਨੂੰ ਇੱਦਾਂ ਰੱਖ ਕੇ ਦੇਖ ਲਓ ਕਿੰਨਾ ਕੱਪੜਾ ਵੱਧਦਾ, ਫਿਰ ਆਪਾਂ ਇੱਥੇ ਇਸ ਤਰ੍ਹਾਂ ਵਲ ਪਾ ਦਾਂਗੇ, ਇਸ ਤਰ੍ਹਾਂ ਜਿੰਨਾ ਕੱਪੜਾ ਵਧੂਗਾ ਉਸ ਤਰ੍ਹਾਂ। ਹੁਣ ਇਹਨੂੰ ਹਜੇ ਆਪਾਂ ਸਿਉਣ ਮਾਰ ਲੈਂਦੇ ਹਾਂ। ਹੁਣ ਫਿਰ ਆਪਾਂ ਸ਼ੁਰੂ ਤੋਂ ਸ਼ੁਰੂ ਕਰ ਲੈਣਾ ਦੂਆ ਪਾਸਾ, ਇਸ ਤਰ੍ਹਾਂ।
ਆਹ ਦੇਖੋ, ਜਿੰਨਾ ਹੁਣ ਇਹ ਕੱਪੜਾ ਵੱਧ ਗਿਆ, ਇਹਦੇ 'ਚ ਵੀ ਆਪਾਂ ਬਲ ਪਾ ਦਾਂਗੇ। ਆਹ ਦੇਖੋ ਜੀ, ਬਲ ਵੀ ਸੈੱਟ ਆ ਗਏ, ਬੈਲਟ ਵੀ ਸੈੱਟ ਆ ਗਈ, ਕੋਈ ਵਧਿਆ ਘਟਿਆ ਨਹੀਂ ਹੈਗਾ। ਇਸ ਤਰ੍ਹਾਂ ਆਪਾਂ ਇਸ ਤਰੀਕੇ ਨਾਲ salwar ਵਿੱਚ ਬਲ ਪਾ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਧੰਨਵਾਦ।